ਕਬ ਕੁਲੀਨ ਹਮ ਪੰਡਤ ਹਮ ਜੋਗੀ ਸੰਨਿਆਸੀ। ਕਹਿੰਦੇ ਕਿੱਦਾਂ ਕਿੱਦਾਂ ਦੇ ਬੰਦੇ ਦੇਖੋ। ਗੁਰੂ ਜੀ ਕਹਿਣ ਲੱਗੇ ਹਮ ਵੱਡ ਕਬ, ਕਬ ਕਹਿੰਦੇ ਕਵੀ ਨੂੰ। ਕਹਿੰਦੇ ਕਈਆਂ ਦੀ ਮਨ ਬਿਰਤੀ ਇਦਾਂ ਵੀ ਮੈਂ ਬੜਾ ਵੱਡਾ ਕਵੀ ਹਾਂ, ਮੈਂ ਬੜਾ ਵੱਡਾ ਕਵੀ ਹਾਂ, ਠੀਕ ਹੈ। ਤੇ ਕਈ ਜਣੇ ਕਿੱਦਾਂ ਦੇ ਕੁਲੀਨ, ਕੁਲੀਨ ਕਿਹਨੂੰ ਕਹਿੰਦੇ ਆ? ਚੰਗੀ ਕੁੱਲ ਵਾਲਾ, ਸਾਫ ਸੁਥਰਾ। ਕੋਈ ਕਹਿੰਦਾ ਮੈਂ ਚੰਗੀ ਕੁੱਲ ਚੋਂ ਆ, ਉੱਚੀ ਕੁੱਲ ਚੋਂ ਆ, ਮੈਂ ਮੈਂ ਸਾਫ ਸੁਥਰਾ ਆ, ਹੈਂ। ਫਿਰ ਹਮ ਪੰਡਤ, ਤੇ ਕਈ ਕਹਿਣ ਕਹਿੰਦੇ ਅਸੀਂ ਵਿਦਵਾਨ ਬੜੇ ਵੱਡੇ, ਠੀਕ ਹੈ। ਫਿਰ ਗੁਰੂ ਜੀ ਕੀ ਕਹਿਣ ਲੱਗੇ? ਕਹਿੰਦੇ ਹਮ ਜੋਗੀ ਸੰਨਿਆਸੀ। ਕਹਿੰਦੇ ਕਈਆਂ ਨੂੰ ਇਹੀ ਹੰਕਾਰ ਮਰ ਜਾਂਦਾ ਵੀ ਮੈਂ ਤਾਂ ਜੋਗੀ ਹਾਂ, ਠੀਕ ਹੈ, ਵੀ ਮੈਂ ਤਾਂ ਕੰਨ ਪੜਵਾ ਲਏ ਨੇ, ਮੈਂ ਮੁੰਦਰਾਂ ਪਾ ਲਈਆਂ। ਕਈਆਂ ਦੇ ਮਨ ਵਿੱਚ ਆ ਗਿਆ ਅਸੀਂ ਸੰਨਿਆਸੀ ਹਾਂ। ਸੰਨਿਆਸ ਕੀ ਹੈ? ਘਰ ਬਾਰ ਛੱਡਤਾ, ਮਾਂ ਬਾਪ ਛੱਡਤੇ, ਭੈਣ ਭਰਾ ਛੱਡਤੇ, ਜੰਗਲਾਂ ਚਲਾ ਗਿਆ, ਕਹਿੰਦਾ ਮੈਂ ਸੰਨਿਆਸੀ ਹਾਂ। ਉਹ ਗੁਰੂ ਨੂੰ ਪਿਆਰੀ ਸਾਧ ਸੰਗਤ ਜੀਓ, ਸਰੀਰ ਤੋਂ ਸੰਨਿਆਸ ਨਹੀਂ ਆ ਸਕਦਾ, ਸੰਨਿਆਸ ਮਨ ਤੋਂ ਆ ਸਕਦਾ। ਸਰੀਰ ਸੰਨਿਆਸੀ ਨਹੀਂ ਹੋ ਸਕਦਾ ਕਦੀ ਵੀ। ਤੁਸੀਂ ਘਰ ਬਾਰ ਛੱਡ ਦਿਓ, ਮਾਂ ਬਾਪ ਛੱਡ ਦਿਓ, ਕੰਮ ਕਾਰ ਛੱਡ ਦਿਓ ਤੇ ਕਹੋ ਮੈਂ ਸੰਨਿਆਸ ਲੈ ਲਿਆ। ਗੁਰੂ ਨੂੰ ਪਿਆਰੀ ਸਾਧ ਸੰਗਤ ਜੀਓ, ਆਨੰਦ ਤੇ ਉਦਣ ਆਉਣਾ ਜਦੋਂ ਮਨ ਸੰਨਿਆਸ ਲੈ ਲਵੇ। ਮਨ ਦਾ ਸੰਨਿਆਸ ਕੀ ਹੈ? ਦੇਖੋ, ਮਨ ਦਾ ਸੰਨਿਆਸ ਕੀ ਹੈ ਕਿ ਜਿੱਦਾਂ ਤਨ ਕਹਿੰਦਾ ਵੀ ਮੈਂ ਘਰ ਬਾਰ ਛੱਡ ਦਿੱਤਾ, ਤੇ ਤੇਰੇ ਮਨ ਦੇ ਅੰਦਰ ਇਹ ਮਨ ਬਿਰਤੀ ਬਣ ਗਈ ਕਿ ਮੈਨੂੰ ਸੰਸਾਰ ਦੀ ਕਿਸੇ ਚੀਜ਼ ਦੀ ਲੋੜ ਨਹੀਂ ਹੈ, ਜੋ ਕੁਝ ਮਿਲਦਾ ਪਿਆ ਨਾ ਬੜਾ ਆਨੰਦ ਹੈ, ਇਹ ਮਨ ਦਾ ਸੰਨਿਆਸ ਹੈ, ਠੀਕ ਹੈ ਨੀ। ਫਿਰ ਅੱਗੇ ਗੁਰੂ ਜੀ ਕੀ ਕਹਿਣ ਲੱਗੇ? ਕਹਿਣ ਲੱਗੇ ਗਿਆਨੀ ਗੁਣੀ ਸੂਰ ਹਮ ਦਾਤੇ, ਇਹ ਬੁੱਧ ਕਬੇ ਨਾ ਨਾਸੀ। ਕਹਿੰਦੇ ਦੇਖੋ ਮਨ ਬਿਰਤੀ, ਗਿਆਨੀ ਗਿਆਨਵਾਨ, ਗੁਣੀ ਗੁਣਵਾਨ, ਸੂਰ ਸੂਰਮਾ, ਠੀਕ ਹੈ ਨੀ, ਮੈਂ ਤਾਕਤਵਰ ਹਾਂ, ਮੈਨੂੰ ਕਿਸੇ ਦੀ ਪਰਵਾਹ ਨਹੀਂ। ਪਰ ਧਿਆਨ ਦੇਣਾ, ਗੁਰੂ ਜੀ ਸੂਰਮਾ ਕਹਿੰਦੇ ਕਿਹਨੂੰ ਆ? ਠੀਕ ਹੈ, ਇਹ ਨਹੀਂ ਹੈਗਾ ਕਿ ਕੋਈ ਬੰਦਾ ਕਹੇ ਮੈਂ ਸਰੀਰ ਤੋਂ ਤਾਕਤਵਰ ਹਾਂ, ਮੈਂ ਕਿਸੇ ਨੂੰ ਮਾਰ ਸਕਦਾ, ਮੈਂ ਕਿਸੇ ਨੂੰ ਕੁਝ ਖੋਹ ਸਕਦਾ, ਕਿਸੇ ਦੇ ਮਗਰ ਭੱਜ ਸਕਦਾ ਤੇ ਮੈਂ ਸੂਰਮਾ ਆ। ਅਸਲੀ ਸੂਰਮਾ ਕੌਣ ਆ? ਗੁਰੂ ਜੀ ਕਹਿੰਦੇ, ਕਹਿੰਦੇ ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ, ਸੋ ਕਹੀਅਤ ਹੈ ਸੂਰਾ। ਦੇਖੋ, ਕਹਿੰਦੇ ਜਿਸ ਪ੍ਰਾਣੀ ਨੂੰ ਇਸ ਯੁੱਗ ਦੇ ਅੰਦਰ ਉਸ ਪਰਮਾਤਮਾ ਦੇ ਨਾਮ ਦਾ ਰੰਗ ਲੱਗ ਗਿਆ ਨਾ, ਜਿਹਦੇ ਅੰਦਰ ਸੁਰਤ ਸ਼ਬਦ ਦਾ ਮਿਲਾਪ ਹੋ ਗਿਆ, ਸੋ ਕਹੀਅਤ ਹੈ ਸੂਰਾ। ਕਹਿੰਦੇ ਉਹਨੂੰ ਕਹੋ ਸੂਰਮਾ ਹੈ। ਸੂਰਮਾ ਕੀ ਚੀਜ਼ ਹੈ? ਧਿਆਨ ਦੇਣਾ, ਸੂਰਮਾ ਕੀ ਚੀਜ਼ ਹੈ? ਸਰੀਰ ਦੀ ਤਾਕਤ ਨਾਲ ਕਿਸੇ ਸਰੀਰ ਨਾਲ ਲੜ ਸਕੀਦਾ, ਸਰੀਰ ਦੀ ਤਾਕਤ ਨਾਲ ਕਿਸੇ ਸਰੀਰ ਨਾਲ ਲੜ ਸਕੀਦਾ। ਆਪਣੇ ਕੋਲ ਤਾਕਤ ਆ ਗਈ, ਕਿਸੇ ਨੂੰ ਕਿਹਾ ਆ ਜਾ ਬਈ ਸਾਹਮਣੇ, ਦੇਖ ਲੈਣ ਨੂੰ ਕਿੱਡਾ ਪਹਿਲਵਾਨ ਆ, ਠੀਕ ਹੈ ਬਈ। ਸਰੀਰ ਦੀ ਤਾਕਤ ਸਰੀਰ ਨਾਲ ਲੜ ਸਕਦੀ ਹੈ, ਪਰ ਸਰੀਰ ਦੀ ਕੋਈ ਤਾਕਤ ਕਿਸੇ ਵਿਕਾਰ ਨਾਲ ਨਹੀਂ ਲੜ ਸਕਦੀ। ਸਰੀਰ ਦੀ ਤਾਕਤ ਕੋਈ ਵਿਕਾਰ ਨਾਲ ਨਹੀਂ ਲੜ ਸਕਦੀ। ਜਿੱਡਾ ਮਰਜ਼ੀ ਭਲਵਾਨ ਹੋਵੇ, ਜਿੱਡਾ ਮਰਜ਼ੀ ਤਾਕਤਵਰ ਹੋਵੇ, ਪਰ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਮਨ ਬਿਰਤੀ ਨਾਲ ਨਹੀਂ ਲੜ ਸਕਦਾ। ਮਨ ਬਿਰਤੀ ਜਿਹੜੀ ਹੈ ਨਾ, ਉਹ ਕੇਵਲ ਤਾਂ ਕੇਵਲ ਜਦੋਂ ਗੁਰੂ ਦੇ ਸ਼ਬਦ ਦੇ ਅੰਦਰ ਸਾਡੇ ਧਾਰਨਾ ਬਹਿੰਦੀ ਹੈ, ਸ਼ਬਦ ਦਾ ਪ੍ਰਕਾਸ਼ ਹੁੰਦਾ ਤੇ ਮਨ 'ਚ ਤਾਕਤ ਆਉਂਦੀ ਹੈ। ਕਿਵੇਂ?
ਆਪ ਜੀ ਵੇਖਣਾ, ਸਰੀਰ 'ਚ ਤਾਕਤ ਲਿਆਉਣ ਲਈ ਆਪਾਂ ਖੁਰਾਕ ਖਾਂਦੇ ਹਾਂ, ਹੈ ਨਾ, ਚੰਗੀਆਂ ਖੁਰਾਕਾਂ ਖਾਂਦੇ ਹਾਂ। ਕੀ ਕਹਿੰਦਾ? ਕਹਿੰਦਾ ਮੈਂ ਖੁਰਾਕਾਂ ਖਾਣੀਆਂ ਹੀ ਖਾਣੀਆਂ, ਮੈਂ ਦੁੱਧ ਘਿਓ ਖਾਣਾ ਹੀ ਖਾਣਾ, ਕਿਹੜੀ ਗੱਲੋਂ ਵੀ ਮੈਂ ਤੇ ਲੜਨਾ ਹੁੰਦਾ, ਮੈਂ ਤੇ ਭਲਵਾਨ ਆ, ਹੈਂ। ਪਰ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਚੰਗੀ ਖੁਰਾਕ ਖਾਣ ਦੇ ਨਾਲ ਸਰੀਰ 'ਚ ਤਾਕਤ ਆਉਂਦੀ ਆ ਤੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਨ ਦੇ ਨਾਲ ਮਨ 'ਚ ਤਾਕਤ ਆਉਂਦੀ ਹੈ। ਗੁਰੂ ਸਾਹਿਬਾਂ ਦੇ ਸ਼ਬਦ ਦੀ ਵਿਚਾਰ ਕਰਨ ਦੇ ਨਾਲ ਮਨ 'ਚ ਤਾਕਤ ਆਉਂਦੀ ਹੈ, ਤਨ ਦੀ ਤਾਕਤ ਆਉਂਦੀ ਹੈ ਕਿਸੇ ਤਨ ਨਾਲ ਲੜਨ ਦੀ, ਤੇ ਜਦੋਂ ਮਨ ਵਿੱਚ ਤਾਕਤ ਆਉਂਦੀ ਹੈ ਤੇ ਵਿਕਾਰਾਂ ਨਾਲ ਲੜਨ ਦੀ। ਜਦੋਂ ਮਨ ਵਿੱਚ ਸ਼ਬਦ ਦੀ ਤਾਕਤ ਆਉਂਦੀ ਹੈ ਤੇ ਫਿਰ ਮਨ ਵਿਕਾਰਾਂ ਨਾਲ ਲੜਨ ਜੋਗਾ ਹੋ ਜਾਂਦਾ, ਸੂਰਮਾ ਬਣ ਜਾਂਦਾ। ਠੀਕ ਹੈ, ਫਿਰ ਇਹਦੇ ਲਾਗੇ ਕੋਈ ਨਹੀਂ ਲੱਗਦਾ, ਫਿਰ ਵਿਕਾਰ ਪਰਾਂ ਭੱਜ ਜਾਂਦੇ ਨੇ ਤੇ ਫਿਰ ਇਹਦੇ ਅੰਦਰ ਸ਼ਬਦ ਟਿਕ ਜਾਂਦਾ। ਦੇਖੋ ਨਾ, ਆਪਾਂ ਹੁਣੇ ਪੜ੍ਹਿਆ, ਠੀਕ ਹੈ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੇ, ਜਾ ਕੋ ਜਿਹਨੂੰ ਉਸ ਪ੍ਰਭੂ ਦੇ ਨਾਮ ਦਾ, ਹਰ ਰੰਗ ਦਾ ਮਤਲਬ ਕੀ ਹੈ? ਸ਼ਬਦ, ਸਿਮਰਨ, ਨਾਮ। ਕਹਿੰਦੇ ਜਿਹਨੂੰ ਇਸ ਯੁੱਗ ਦੇ ਅੰਦਰ ਉਸ ਪਰਮਾਤਮਾ ਦੇ ਨਾਮ ਦਾ ਰੰਗ ਚੜ੍ਹ ਗਿਆ ਨਾ, ਸੋ ਕਹੀਏ ਤੇ ਹੈ ਸੂਰਾ। ਕਹਿੰਦੇ ਅਸਲੀ ਸੂਰਾ ਉਹ ਆ, ਉਹ ਸੂਰਮਾ ਆ, ਹੈ ਨਾ। ਤੇ ਜੇ ਸੂਰਮਾ ਬਣਨਾ ਆ ਤੇ ਭਾਈ ਜੇ ਸ਼ਬਦ ਅੰਦਰ ਨਹੀਂ ਹੈ ਤੇ ਕੋਈ ਸੂਰਮੇ ਨਹੀਂ ਹੈ। ਤੇ ਇੱਥੇ ਗੁਰੂ ਜੀ ਨੇ ਕੀ ਕਿਹਾ? ਕਹਿੰਦੇ ਸੂਰ ਹਮ ਦਾਤੇ, ਬਈ ਸਰੀਰ 'ਚ ਤਾਕਤ ਆ ਗਈ ਮਾੜੀ ਜੀ, ਕਹਿੰਦਾ ਮੈਂ ਸੂਰਮਾ ਆ। ਠੀਕ ਹੈ, ਫਿਰ ਦਾਤੇ, ਦਾਤੇ ਕੀ ਹੈ? ਕਈ ਵਾਰੀ ਮਨ ਵਿੱਚ ਬੰਦੇ ਤੇ ਆ ਜਾਂਦਾ ਕਿ ਇਹਦੀ ਮਦਦ ਕਰਤੀ, ਹੈ ਨਾ, ਕੋਈ ਦਾਨ ਕਰ ਦਿੱਤਾ, ਕਿਸੇ ਦੀ ਮਦਦ ਕਰਤੀ, ਕਿਸੇ ਨੂੰ ਕੋਈ ਰੁਪਈਆ ਦੋ ਚਾਰ ਹਜ਼ਾਰ ਦੇ ਦਿੱਤਾ, ਕਿਸੇ ਨੂੰ ਕੋਈ ਲੋੜ ਪਈ ਕਿਸੇ ਨੂੰ ਕੰਬਲ ਦੇ ਦਿੱਤਾ, ਕਿਸੇ ਨੂੰ ਲੋੜ ਪਈ ਕਿਸੇ ਨੂੰ ਕੋਈ ਆਟੇ ਦੀ ਬੋਰੀ ਦੇ ਦਿੱਤੀ। ਕੀ ਕਹਿੰਦਾ? ਮੈਂ ਦਾਤਾ ਹਾਂ, ਮੈਂ ਇਹਦੀ ਬੜੀ ਮਦਦ ਕੀਤੀ। ਤੇ ਗੁਰੂ ਜੀ ਕੀ ਕਹਿਣ ਲੱਗੇ? ਕਹਿੰਦਾ ਇਹ ਬੁੱਧ ਕਬੇ ਨਾ ਨਾਸੀ। ਕਹਿੰਦੇ ਜਿਹੜੇ ਜਿਹੜੇ ਪਾਸੇ ਵੀ ਕੋਈ ਲੱਗਾ ਉਹਨੂੰ ਉਸੇ ਪਾਸੇ ਦਾ ਹੀ ਹੰਕਾਰ ਆ, ਉਹਦੀ ਬੁੱਧ ਨਹੀਂ ਖਤਮ ਹੋਣ ਡਈ, ਇਹ ਨਹੀਂ ਖਤਮ ਹੋਣ ਡਈ। ਉਹ ਕਹਿੰਦਾ ਮੈਂ ਗਿਆਨੀ ਆ। ਉਹ ਬਈ ਗਿਆਨੀ ਹੈ, ਪਰ ਪਹਿਲੀ ਗੱਲ ਮਨ 'ਚ ਵਿਚਾਰ ਕੇ ਦੇਖ ਵੀ ਇਹ ਗਿਆਨ ਜਿਹੜਾ ਨਾ, ਅਗਰ ਤੂੰ ਗਿਆਨ ਲੈ ਲਿਆ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚੋਂ ਗਿਆਨ ਲੈ ਰਿਹਾ ਨਾ, ਤੇ ਗਿਆਨ ਲੈ ਕਾਹਦੇ ਲਈ ਰਿਹਾ? ਆਪਣੀ ਆਤਮਿਕ ਕਮਾਈ ਵਾਸਤੇ ਗਿਆਨ ਲੈ ਰਿਹਾ, ਸੁਰਤ ਸ਼ਬਦ ਦਾ ਮਿਲਾਪ ਕਰਨ ਲਈ ਗਿਆਨ ਲੈ ਰਿਹਾ। ਤੇ ਜੇ ਤੂੰ ਸੁਰਤ ਸ਼ਬਦ ਦਾ ਮਿਲਾਪ ਨਹੀਂ ਲਿਆ, ਫਿਰ ਤੂੰ ਗਿਆਨ ਕਾਹਦਾ ਲਿਆ? ਫਿਰ ਤੇ ਉਵੇਂ ਹੋ ਗਈ ਨਾ, ਹੰਕਾਰ ਹੋ ਗਿਆ ਨਾ। ਠੀਕ। ਫਿਰ ਕੋਈ ਕਹਿੰਦਾ ਮੈਂ ਗੁਣਵਾਨ ਆ। ਬਈ ਚੰਗੇ ਗੁਣ ਹੋਣਾ ਚੰਗੀ ਗੱਲ ਆ, ਪਰ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਜੇ ਉਸ ਗੁਣ ਦਾ ਹੰਕਾਰ ਹੋ ਗਿਆ ਤੇ ਸੁਰਤ ਸ਼ਬਦ ਨਾਲ ਨਹੀਂ ਮਿਲਿਆ, ਤੇ ਗੁਰੂ ਜੀ ਕਹਿੰਦੇ ਫਿਰ ਵੀ ਕੋਈ ਫਾਇਦਾ ਨਹੀਂ ਹੈ, ਕੋਈ ਲਾਭ ਨਹੀਂ ਹੈ। ਠੀਕ ਹੈ, ਇਸੇ ਕਰਕੇ ਗੁਰੂ ਜੀ ਕਹਿਣ ਲੱਗੇ।